ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਭੈਣ ਵੱਲੋਂ ਦੱਸੀ ਹੋਈ ਉਹਨਾਂ ਦੀ ਆਪ ਬੀਤੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਉਹ ਭੈਣ, ਉਹ ਬੀਬੀ ਨੇ ਦੱਸਿਆ ਕਿ ਕਿੰਜ ਇੱਕ ਸ਼ਬਦ ਜਾਪ ਕਰਨ ਦੇ ਨਾਲ ਉਹਨਾਂ ਦੀ ਜ਼ਿੰਦਗੀ ਬਦਲ ਗਈ। ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਉੱਤੇ ਬੇਅੰਤ ਕਿਰਪਾ ਕੀਤੀ। ਤਾਂ ਉਹ ਸ਼ਬਦ ਜਾਪ ਕਿਹੜਾ ਹੈ ਅਤੇ ਕਿੰਜ ਉਹਨਾਂ ਦੀ ਜ਼ਿੰਦਗੀ ਬਦਲੀ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਤਾਂ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਉਹ ਭੈਣ ਜੀ ਨੇ ਦੱਸਿਆ, ਕਹਿੰਦੇ ਬਚਪਨ ਦੇ ਵਿੱਚ ਹੀ ਮੇਰੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਸੀ। ਇਸ ਕਰਕੇ ਸਾਡੇ ਘਰ ਦੀ ਜੋ ਵੀ ਜ਼ਿੰਮੇਵਾਰੀ ਸੀ, ਸਾਡੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਸਾਡੇ ਮਾਤਾ ਜੀ ਦੇ ਸਿਰ ਤੇ ਆ ਗਈ। ਕਹਿੰਦੇ ਅਸੀਂ ਤਿੰਨ ਭੈਣ ਭਰਾ ਇੱਕੋ ਜਿੱਡੇ, ਭਾਵ ਕਿ ਤਿੰਨਾਂ ਦੇ ਵਿੱਚ ਦੋ ਦੋ ਸਾਲ ਦੀ ਵਿੱਥ, ਤਾਂ ਇੱਕੋ ਜਿੱਡੇ ਹੀ ਹੋਏ। ਕਹਿੰਦੇ ਸਾਡੀ ਪੜ੍ਹਾਈ ਲਿਖਾਈ, ਸਾਡੇ ਪਾਲਣ ਪੋਸ਼ਣ ਦਾ ਖਰਚਾ ਸਾਡੀ ਮਾਤਾ ਜੀ ਦੇ ਹੀ ਸਿਰ ਤੇ ਸੀ। ਮਾਤਾ ਜੀ ਮਿਹਨਤ ਮੁਸ਼ੱਕਤ ਕਰਕੇ ਸਾਡਾ ਪੜ੍ਹਾਈ ਲਿਖਾਈ ਦਾ ਖਰਚਾ, ਸਾਡੀ ਸਾਂਭ ਸੰਭਾਲ ਵਧੀਆ ਤਰੀਕੇ ਦੇ ਨਾਲ ਕਰ ਰਹੇ ਸਨ। ਕਹਿੰਦੇ ਸਾਨੂੰ ਕਦੇ ਨਹੀਂ ਲੱਗਿਆ ਵੀ ਸਾਡੇ ਘਰ ਦੇ ਵਿੱਚ ਪੈਸੇ ਦੀ ਤੰਗੀ ਆ, ਕਿ ਅਸੀਂ ਗਰੀਬ ਆ। ਪੈਸੇ ਪੱਖੋਂ ਹੱਥ ਬਹੁਤਾ ਖੁੱਲ੍ਹਾ ਨਹੀਂ ਸੀ, ਪਰ ਫਿਰ ਵੀ ਸਾਨੂੰ ਦੋ ਵਕਤ ਦੀ ਸੋਹਣੀ ਰੋਟੀ ਮਿਲ ਰਹੀ, ਪਹਿਨਣ ਨੂੰ ਕੱਪੜਾ ਮਿਲ ਰਿਹਾ ਸੀ, ਰਹਿਣ ਦੇ ਲਈ ਸਾਡੇ ਕੋਲ ਆਪਣਾ ਘਰ ਸੀ। ਤੇ ਇਸ ਕਰਕੇ ਸਾਡੇ ਤਾਂ ਮਨ ਦੇ ਵਿੱਚ ਕਦੇ ਵੀ ਇੱਦਾਂ ਦੀ ਕੋਈ ਗੱਲ ਨਹੀਂ ਆਈ ਕਿ ਅਸੀਂ ਗਰੀਬ ਹਾਂ ਜਾਂ ਅਸੀਂ ਕਿਸੇ ਦੇ ਨਾਲੋਂ ਕਿਸੇ ਪੱਖੋਂ ਘੱਟ ਹਾਂ। ਕਹਿੰਦੇ ਜਦੋਂ ਵੀ ਸਾਨੂੰ ਘਰ ਦੇ ਵਿੱਚ ਕੋਈ ਵੀ ਤੰਗੀ ਪੇਸ਼ੀ ਲੱਗਦੀ, ਕਿਸੇ ਵੀ ਚੀਜ਼ ਦੀ ਲੋੜ ਹੁੰਦੀ, ਤਾਂ ਅਸੀਂ ਆਪਣੇ ਗਵਾਂਢੀਆਂ ਤੋਂ ਮਦਦ ਮੰਗ ਲੈਂਦੇ ਸਾਂ। ਕਹਿੰਦੇ ਸਾਡਾ ਗਵਾਂਢੀ ਪਰਿਵਾਰ ਬਹੁਤ ਚੰਗਾ, ਸਾਡੀ ਬਹੁਤ ਫਿਕਰ ਕਰਦੇ, ਚਿੰਤਾ ਕਰਦੇ ਅਤੇ ਹਰ ਵੇਲੇ ਸਾਡੀ ਮਦਦ ਕਰਨ ਨੂੰ ਤਿਆਰ ਬਰ ਤਿਆਰ ਰਹਿੰਦੇ। ਕਹਿੰਦੇ ਉਹ ਗਵਾਂਢ ਦੇ ਵਿੱਚ ਜੋ ਬੀਬੀ ਜੀ ਸਨ, ਉਹ ਅਕਸਰ ਸਾਡੀ ਮਾਤਾ ਜੀ ਦੇ ਕੋਲ ਆ ਕੇ ਗੱਲਬਾਤ ਕਰਦੇ, ਮਾਤਾ ਜੀ ਨੂੰ ਬੜਾ ਸਹਾਰਾ ਦਿੰਦੇ ਅਤੇ ਨਾਲ ਫਿਕਰ ਵੀ ਜਤਾਉਂਦੇ ਵੀ ਸਾਨੂੰ ਤੁਹਾਡਾ ਬਹੁਤ ਫਿਕਰ ਰਹਿੰਦਾ ਏ ਕਿ ਤੂੰ ਇਕੱਲੀ ਜਾਣ ਆ, ਆਪਣੇ ਤਿੰਨਾਂ ਬੱਚਿਆਂ ਨੂੰ ਪੜ੍ਹਾ ਲਿਖਾ ਤਾਂ ਰਹੀ ਆ, ਪਰ ਇਹਨਾਂ ਦੇ ਕਾਰਜ ਕਿੰਜ ਕਰਨੇ ਆ, ਕਿ ਕੱਲ੍ਹ ਨੂੰ ਇਹਨਾਂ ਦੇ ਵੱਡੇ ਕਾਰਜ ਕਰਨੇ ਆ, ਆਪਣੇ ਪੁੱਤਰ ਨੂੰ ਕੋਈ ਨੌਕਰੀ ਤੇ ਲਵਾਉਣਾ ਏ, ਧੀਆਂ ਦੇ ਵਿਆਹ ਕਰਨੇ ਆ, ਇਹ ਸਾਰੇ ਕੰਮ ਕਿੰਜ ਕਰੇਂਗੀ। ਕਹਿੰਦੇ ਇਸ ਤਰ੍ਹਾਂ ਉਹਨਾਂ ਨੇ ਮਾਤਾ ਜੀ ਦੇ ਨਾਲ ਆ ਕੇ ਗੱਲਾਂ ਬਾਤਾਂ ਕਰਨੀਆਂ, ਮਾਤਾ ਜੀ ਨੂੰ ਸਹਾਰਾ ਦੇਣਾ, ਤਾਂ ਸਾਨੂੰ ਵੀ ਬੜਾ ਵਧੀਆ ਲੱਗਣਾ ਕਿ ਸਾਡੀ ਫਿਕਰ ਚਿੰਤਾ ਕਰਨ ਵਾਲਾ ਵੀ ਕੋਈ ਹੈ। ਕਿਉਂਕਿ ਕਹਿੰਦੇ ਸਾਡੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਤਾਂ ਸਾਡੇ ਤੋਂ ਮੂੰਹ ਫੇਰ ਲਿਆ ਸੀ, ਕੋਈ ਵੀ ਸਾਡੇ ਘਰ ਦੇ ਵਿੱਚ ਬਹੁਤਾ ਆਉਣ ਜਾਣ ਨਾ ਰੱਖਦਾ, ਜੇ ਕੋਈ ਆਉਂਦਾ ਤਾਂ ਘੜੀ ਪਲ ਆਉਂਦੇ, ਬਸ ਉਹ ਵੀ ਫਾਰਮੈਲਿਟੀ ਦੇ ਲਈ। ਕਹਿੰਦੇ ਸਾਡੇ ਲਈ ਤਾਂ ਸਭ ਕੁਝ ਸਾਡਾ ਗਵਾਂਢ ਹੀ ਸੀ।
ਕਹਿੰਦੇ ਉਹ ਗਵਾਂਢੀ ਪਰਿਵਾਰ ਦਾ ਜਿਹੜਾ ਵੱਡਾ ਲੜਕਾ ਸੀ ਨਾ, ਉਹ ਦਿਲੋਂ ਹੀ ਸਾਨੂੰ ਆਪਣੀਆਂ ਸਕੀਆਂ ਭੈਣਾਂ ਵਾਂਗ ਪਿਆਰ ਕਰਦਾ ਅਤੇ ਦਿਲੋਂ ਸਾਡੇ ਨਾਲ ਹਮਦਰਦੀ ਰੱਖਦਾ। ਕਹਿੰਦੇ ਇੱਕ ਵਾਰ ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਦੇ ਲਈ ਗਏ। ਕਹਿੰਦੇ ਉਹਨਾਂ ਨੇ ਉੱਥੇ ਰਹਿ ਕੇ ਕੁਝ ਦਿਨ ਸੇਵਾ ਕੀਤੀ, ਦਰਸ਼ਨ ਕੀਤੇ, ਫਿਰ ਘਰ ਨੂੰ ਵਾਪਸ ਆ ਗਏ। ਕਹਿੰਦੇ ਜਿਸ ਦਿਨ ਘਰ ਵਾਪਸ ਆਏ ਤਾਂ ਉਹ ਸਭ ਦੇ ਲਈ ਕੋਈ ਨਾ ਕੋਈ ਉੱਥੋਂ ਚੀਜ਼ ਲੈ ਕੇ ਆਏ ਸੱਚਖੰਡ ਦਰਬਾਰ ਸਾਹਿਬ ਤੋਂ। ਕਿਸੇ ਦੇ ਲਈ ਕੜਾ ਲੈ ਕੇ ਆਂਦਾ, ਕਿਸੇ ਬੱਚੀਆਂ ਦੇ ਲਈ ਚੂੜੀਆਂ ਲੈ ਕੇ ਆਂਦੀਆਂ, ਕੋਈ ਨਾ ਕੋਈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਨਿਸ਼ਾਨੀ ਲੈ ਕੇ ਆਂਦੀ। ਪਰ ਕਹਿੰਦੇ ਜੋ ਤੋਹਫਾ, ਜੋ ਨਿਸ਼ਾਨੀ ਉਹਨਾਂ ਨੇ ਸਾਡੇ ਲਈ ਲੈ ਕੇ ਆਂਦੀ ਨਾ, ਉਸ ਨਿਸ਼ਾਨੀ ਨੇ ਸਾਡੀ ਜ਼ਿੰਦਗੀ ਬਦਲ ਦਿੱਤੀ। ਖਾਸ ਕਰਕੇ ਉਹ ਭੈਣ ਜੀ ਕਹਿੰਦੇ ਮੇਰੀ, ਉਹ ਭੈਣ ਜੀ ਦੱਸਦੇ ਨੇ, ਕਹਿੰਦੇ ਇਹ ਤੋਹਫਾ ਮੇਰੀ ਜ਼ਿੰਦਗੀ ਦਾ ਸਭ ਤੋਂ ਅਨਮੋਲ ਤੋਹਫਾ, ਸਭ ਤੋਂ ਪਿਆਰਾ, ਸਭ ਤੋਂ ਸੋਹਣਾ ਤੋਹਫਾ, ਕਿਉਂਕਿ ਇਸ ਤੋਹਫੇ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ, ਮੇਰੀ ਜ਼ਿੰਦਗੀ ਸੋਹਣੀ ਬਣਾ ਦਿੱਤੀ। ਉਹ ਤੋਹਫਾ ਕੀ ਸੀ? ਸ਼ਬਦ ਗੁਰੂ ਦੀ ਤਸਵੀਰ। ਕਹਿੰਦੇ ਉਹ ਵੀਰ ਜੀ ਨੇ ਇੱਕ ਤਸਵੀਰ ਰੂਪੀ ਚੀਜ਼ ਲਿਆ ਕੇ ਮੇਰੇ ਹੱਥ ਵਿੱਚ ਫੜਾਈ। ਮੈਨੂੰ ਲੱਗਾ ਕਿ ਕਿਸੇ ਗੁਰੂ ਸਾਹਿਬਾਨ ਜੀ ਦੀ ਤਸਵੀਰ ਹੋਵੇਗੀ, ਪਰ ਕਹਿੰਦੇ ਜਦੋਂ ਉਸ ਨੂੰ ਖੋਲ੍ਹਿਆ, ਦੇਖਿਆ ਤਾਂ ਉਹਦੇ ਉੱਪਰ ਇੱਕ ਸ਼ਬਦ ਲਿਖਿਆ ਹੋਇਆ ਸੀ। ਵੀਰ ਜੀ ਨੇ ਉਹ ਸ਼ਬਦ ਦੀ ਤਸਵੀਰ ਮੈਨੂੰ ਫੜਾਉਂਦਿਆਂ ਹੋਇਆਂ ਕਿਹਾ, ਭੈਣੇ ਇਹ ਸ਼ਬਦ ਜਾਪ ਤੂੰ ਰੋਜ਼ ਕਰਿਆ ਕਰਨਾ ਏ। ਕਹਿੰਦੇ ਵੀਰ ਜੀ ਦੇ ਕਹੇ ਅਨੁਸਾਰ ਉਹ ਸ਼ਬਦ ਦਾ ਜਾਪ ਮੈਂ ਹਰ ਰੋਜ਼ ਕਰਨਾ ਸ਼ੁਰੂ ਕਰ ਦਿੱਤਾ। ਸਵੇਰੇ ਸ਼ਾਮ ਉਹ ਸ਼ਬਦ ਦਾ ਜਾਪ ਕਰਨਾ। ਕਹਿੰਦੇ ਉਹ ਸ਼ਬਦ ਜਾਪ ਮੇਰੀ ਰੂਹ ਦੀ ਖੁਰਾਕ ਬਣ ਗਿਆ। ਕਿੱਥੇ ਅਸੀਂ ਕਦੇ ਵੀ ਗੁਰਬਾਣੀ ਦਾ ਕੋਈ ਪਾਠ ਨਹੀਂ ਕੀਤਾ, ਕਦੇ ਕੋਈ ਸ਼ਬਦ ਜਾਪ ਨਹੀਂ ਕੀਤਾ, ਸਿੱਧਾ ਉਸੇ ਸ਼ਬਦ ਤੋਂ ਸਾਡੇ ਘਰ ਦੇ ਵਿੱਚ ਗੁਰਬਾਣੀ ਦੀ ਜਾਗ ਲੱਗੀ। ਐਸੀ ਜਾਗ ਲੱਗੀ ਕਿ ਉਹ ਦਿਨ ਜਾਵੇ ਅੱਜ ਦਾ ਆਵੇ, ਗੁਰਬਾਣੀ ਦਾ ਪਾਠ ਕੀਤੇ ਬਿਨਾਂ ਦਿਨ ਦੀ ਸ਼ੁਰੂਆਤ ਨਹੀਂ ਹੋ ਸਕਦੀ। ਗੁਰੂ ਦੇ ਗਿਆਨ ਤੋਂ ਬਿਨਾਂ ਕੁਝ ਵੀ ਚੰਗਾ ਨਹੀਂ ਲੱਗਦਾ। ਕਹਿੰਦੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਘਰ ਦੇ ਜਿਹੜੇ ਦੁੱਖ ਦਲਿੱਦਰ ਸੀ ਉਹ ਵੀ ਦੂਰ ਹੋ ਗਏ ਅਤੇ ਗੁਰੂ ਸਾਹਿਬ ਜੀ ਦੇ ਤਰਸ ਕਰਕੇ ਗੁਰੂ ਵਾਲੇ ਵੀ ਬਣ ਗਏ, ਭਾਵ ਕਿ ਅੰਮ੍ਰਿਤ ਦੀ ਦਾਤ ਵੀ ਪ੍ਰਾਪਤ ਕਰ ਲਈ। ਉਹ ਭੈਣ ਜੀ ਕਹਿੰਦੇ ਕਹਿੰਦੇ ਮੈਂ ਲਗਾਤਾਰ ਦੋ ਸਾਲ ਆਪਣੇ ਪੇਕੇ ਪਰਿਵਾਰ ਦੇ ਵਿੱਚ ਉਹ ਸ਼ਬਦ ਜਾਪ ਕੀਤਾ। ਕਹਿੰਦੇ ਕਦੇ ਵੀ ਮਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਇੱਛਾ ਧਾਰ ਕੇ ਉਹ ਸ਼ਬਦ ਜਾਪ ਨਹੀਂ ਕੀਤਾ, ਬਸ ਇਸੇ ਕਰਕੇ ਕਰ ਰਹੀ ਸੀ ਕਿ ਵੀਰ ਜੀ ਨੇ ਇਹ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜੀ ਤੋਂ ਸ਼ਬਦ ਜਾਪ ਲਿਆ ਕੇ ਦਿੱਤਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਸਵੇਰੇ ਸ਼ਾਮ ਜਾਪ ਕਰਨਾ ਹੈ, ਬਸ ਇਸੇ ਕਰਕੇ ਹੀ ਕਰ ਰਹੇ ਸਾਂ। ਕਹਿੰਦੇ ਮੈਨੂੰ ਇਹ ਗੱਲ ਬੜੀ ਦੇਰ ਬਾਅਦ ਸਮਝ ਦੇ ਵਿੱਚ ਆਈ ਕਿ ਇਹ ਸ਼ਬਦ ਜਾਪ ਮੈਂ ਨਹੀਂ ਸੀ ਕਰ ਰਹੀ, ਸਤਿਗੁਰ ਸੱਚੇ ਪਾਤਸ਼ਾਹ ਤਰਸ ਕਰਕੇ ਮੇਰੇ ਤੋਂ ਇਹ ਸੇਵਾ ਆਪ ਕਰਵਾ ਰਹੇ ਸੀ, ਕਿਉਂਕਿ ਉਹਨਾਂ ਨੇ ਸਾਡਾ ਭਲਾ ਕਰਨਾ ਸੀ, ਸਾਡੇ ਘਰ ਦੇ ਵਿੱਚ ਸਿੱਖੀ ਦੀ ਜਾਗ ਲਾਉਣੀ ਸੀ। ਇਹ ਸ਼ਬਦ ਜਾਪ ਕਿਹੜਾ ਸੀ? ਆਓ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ। ਪੌੜੀ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ। ਲੇਖਾ ਕੋਈ ਨ ਪੁੱਛਈ ਜਾ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ। ਸਭੇ ਕਾਜ ਸਵਾਰਿਆ ਜਾ ਤੁਧ ਪਾਵੰਦਾ। ਇਹ ਸ਼ਬਦ ਜਾਪ ਆਪਾਂ ਸਕਰੀਨ ਦੇ ਉੱਪਰ ਨਾਲ ਨਾਲ ਚਲਾ ਦਿੱਤਾ ਹੈ। ਸੋ ਕਹਿੰਦੇ ਜਦੋਂ ਉਹ ਸ਼ਬਦ ਜਾਪਣਾ ਸ਼ੁਰੂ ਕੀਤਾ ਤਾਂ ਲਗਾਤਾਰ ਦੋ ਸਾਲ ਆਪਣੇ ਪੇਕੇ ਪਰਿਵਾਰ ਦੇ ਵਿੱਚ ਸਵੇਰੇ ਸ਼ਾਮ ਇਹ ਸ਼ਬਦ ਜਾਪ ਕਰਨਾ। ਕਹਿੰਦੇ ਜਦੋਂ ਮੇਰੀ ਉਮਰ ਉੱਨੀ ਕੁ ਸਾਲ ਦੀ ਹੋਈ ਤਾਂ ਮੇਰੇ ਲਈ ਇੱਕ ਰਿਸ਼ਤਾ ਆਇਆ ਜੋ ਮੇਰੇ ਮਾਤਾ ਜੀ ਨੂੰ ਬੜਾ ਪਸੰਦ ਆ ਗਿਆ। ਮਾਤਾ ਜੀ ਨੇ ਉੱਥੇ ਹੀ ਕਹਿੰਦੇ ਮੇਰਾ ਵਿਆਹ ਪੱਕਾ ਕਰ ਦਿੱਤਾ। ਕਹਿੰਦੇ ਵਿਆਹ ਦੀ ਤਰੀਕ ਤਾਂ ਮਿੱਥ ਲਈ, ਪਰ ਚਿੰਤਾ ਵੱਧ ਗਈ ਵੀ ਹੁਣ ਵਿਆਹ ਕਰਨਾ ਕਿੰਜ ਆ, ਕਿਉਂਕਿ ਇੰਨੀ ਗੁੰਜਾਇਸ਼ ਨਹੀਂ ਸੀ। ਮਸਾਂ ਦੋ ਵਕਤ ਦੀ ਰੋਟੀ ਦਾ ਹੀ ਗੁਜ਼ਾਰਾ ਮਸਾਂ ਚੱਲ ਰਿਹਾ ਸੀ, ਤਾਂ ਇੰਨਾ ਵੱਡਾ ਕਾਰਜ ਕਿੰਜ ਕਰਨਾ। ਪਰ ਕਹਿੰਦੇ ਉੱਥੇ ਵੀ ਸਤਿਗੁਰ ਸੱਚੇ ਪਾਤਸ਼ਾਹ ਆਪ ਵਰਤੇ। ਕਹਿੰਦੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੈਨੂੰ ਸਹੁਰਾ ਪਰਿਵਾਰ ਇੰਨਾ ਚੰਗਾ ਮਿਲਿਆ ਕਿ ਉਹਨਾਂ ਨੇ ਪਹਿਲਾਂ ਹੀ ਇਹ ਗੱਲ ਕਲੀਅਰ ਕਰ ਦਿੱਤੀ ਵੀ ਆਪਾਂ ਵਿਆਹ ਕਰਨਾ ਹੈ ਸਾਦੇ ਢੰਗ ਦੇ ਨਾਲ, ਅਸੀਂ ਕਿਸੇ ਪ੍ਰਕਾਰ ਦਾ ਕੋਈ ਲੈਣ ਦੇਣ ਨਹੀਂ ਕਰਨਾ, ਕੋਈ ਸੋਨੇ ਦਾ ਕੋਈ ਕੱਪੜੇ ਦਾ ਨਹੀਂ, ਬਸ ਚਾਹ ਪਾਣੀ ਛਕਾ ਕੇ ਆਨੰਦ ਕਾਰਜ ਕਰਕੇ ਕੁੜੀ ਨੂੰ ਸਾਡੇ ਨਾਲ ਤੋਰ ਦੇਣਾ। ਪਰ ਕਹਿੰਦੇ ਮੇਰੇ ਮਾਤਾ ਜੀ ਦੇ ਮਨ ਦੇ ਵਿੱਚ ਰੀਝ ਸੀ ਕਿ ਨਹੀਂ, ਮੈਂ ਆਪਣੀ ਧੀ ਨੂੰ ਕੰਨਾਂ ਤੋਂ ਸੱਖਣੇ ਨਹੀਂ ਭੇਜਣਾ, ਕੰਨਾਂ ਦੇ ਵਿੱਚ ਕੋਈ ਸੋਨੇ ਦੀ ਚੀਜ਼ ਪਾ ਕੇ ਭੇਜਣੀ ਆ, ਆਪਣੇ ਜਵਾਈ ਦੇ ਲਈ ਵੀ ਕੋਈ ਸੋਨੇ ਦੀ ਚੀਜ਼ ਬਣਾਉਣੀ ਆ। ਕਹਿੰਦੇ ਉੱਥੇ ਵੀ ਸਤਿਗੁਰ ਸੱਚੇ ਪਾਤਸ਼ਾਹ ਆਪ ਵਰਤੇ। ਇਹਨਾਂ ਚੀਜ਼ਾਂ ਦਾ ਵੀ ਇੰਤਜ਼ਾਮ ਹੋ ਗਿਆ, ਜੋ ਕੋਈ ਜ਼ਰੂਰੀ ਲੀੜਾ ਕੱਪੜਾ ਚਾਹੀਦਾ ਸੀ ਕਹਿੰਦੇ ਉਹ ਵੀ ਇੰਤਜ਼ਾਮ ਹੋ ਗਿਆ। ਸਾਦੇ ਢੰਗ ਦੇ ਨਾਲ ਵਿਆਹ ਸੰਪੂਰਨ ਹੋ ਗਿਆ। ਤੇ ਕਹਿੰਦੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਹੁਰਾ ਪਰਿਵਾਰ ਵੀ ਬੜਾ ਹੀ ਵਧੀਆ ਮਿਲਿਆ, guru ਨੂੰ ਮੰਨਣ ਵਾਲੇ, guru ਦੇ ਉੱਤੇ ਭਰੋਸਾ ਕਰਨ ਵਾਲੇ। ਸਹੁਰੇ ਪਰਿਵਾਰ ਦੇ ਵਿੱਚ ਤਾਂ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਜਿਹੜੀਆਂ ਚੀਜ਼ਾਂ ਕਦੇ ਦੇਖੀਆਂ ਵੀ ਨਹੀਂ ਸੀ ਉਹ ਸਹੁਰੇ ਪਰਿਵਾਰ ਦੇ ਵਿੱਚ ਆ ਕੇ ਦੇਖੀਆਂ ਵੀ ਅੱਛਾ ਇਹ ਵੀ ਸੁੱਖ ਸਹੂਲਤਾਂ ਹੁੰਦੀਆਂ ਨੇ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ। ਪਰ ਭੈਣ ਜੀ ਕਹਿੰਦੇ ਪਰ ਇੱਕ ਦਿਨ ਮੈਨੂੰ ਪਤਾ ਲੱਗਾ ਵੀ ਜਿਸ ਸ਼ਬਦ ਦਾ ਜਾਪ ਮੈਂ ਰੋਜ਼ ਸਵੇਰੇ ਸ਼ਾਮ ਕਰ ਰਹੀ ਹਾਂ ਨਾ, ਇਹ ਸ਼ਬਦ ਜਾਪ ਲੋਕ ਪੈਸੇ ਦੀ ਪ੍ਰਾਪਤੀ ਦੇ ਲਈ ਕਰਦੇ ਆ। ਕਿਤੇ ਲਿਖਿਆ ਹੋਇਆ ਪੜ੍ਹ ਲਿਆ ਕਿ ਧਨ ਦੀ ਪ੍ਰਾਪਤੀ ਦੇ ਲਈ ਇਹ ਸ਼ਬਦ ਜਾਪ ਕਰੋ। ਕਹਿੰਦੇ ਮਨ ਨੂੰ ਇੰਨੀ ਠੋਕਰ ਵੱਜੀ ਅਤੇ ਲੱਗੀ ਵੀ ਐਸੀ ਕਿ ਮਨ ਬੜਾ ਦੁਖੀ ਹੋਇਆ ਕਿ ਮਨਾ ਤੈਨੂੰ ਤਿੰਨ ਚਾਰ ਸਾਲ ਹੋ ਗਏ ਨੇ ਇਸ ਸ਼ਬਦ ਦਾ ਜਾਪ ਕਰਦੀ ਨੂੰ, ਤੂੰ ਇੰਨੀ ਲਾਲਚੀ ਆ ਕਿ ਆਪਣੇ guru ਤੋਂ ਪੈਸੇ ਦੀ ਪ੍ਰਾਪਤੀ ਦੇ ਲਈ ਤੂੰ ਜਾਪ ਕਰਦੀ ਰਹੀ। ਕਹਿੰਦੇ ਪਤਾ ਨਹੀਂ ਮਨ ਨੂੰ ਕੀ ਹੋ ਗਿਆ, ਉਸੇ ਦਿਨ ਤੋਂ ਉਹ ਸ਼ਬਦ ਦਾ ਜਾਪ ਕਰਨਾ ਛੱਡ ਦਿੱਤਾ।
ਕਿ ਨਹੀਂ, ਹੁਣ ਮੈਂ ਇਹ ਸ਼ਬਦ ਜਾਪ ਨਹੀਂ ਕਰਨਾ। ਪਰ ਗੁਰੂ ਦੇ ਪ੍ਰਤੀ ਪਿਆਰ ਘੱਟ ਨਹੀਂ ਹੋਇਆ, ਸਿਰਫ ਇਹ ਪਛਤਾਵਾ ਸੀ ਕਿ ਮੈਂ ਗੁਰੂ ਤੋਂ ਪੈਸਾ ਮੰਗਦੀ ਰਹੀ, ਕਿਉਂਕਿ ਕਿਰਪਾ ਪ੍ਰਤੱਖ ਦੇਖ ਵੀ ਲਈ ਨਾ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਪੈਸੇ ਪੱਖੋਂ ਕੋਈ ਕਮੀ ਰਹਿਣ ਹੀ ਨਾ ਦਿੱਤੀ। ਪਰ ਕਹਿੰਦੇ ਮਨ ਬੜਾ ਦੁਖੀ ਹੋਇਆ ਕਿ ਮਨਾ ਗੁਰੂ ਨੂੰ ਕੀ ਮੂੰਹ ਵਿਖਾਉਣਾ ਏ, ਇੰਨੀ ਲਾਲਚੀ ਆ। ਕਹਿੰਦੇ ਉਸ ਦਿਨ ਤੋਂ ਬਾਅਦ ਉਹ ਸ਼ਬਦ ਜਾਪ ਕਰਨਾ ਛੱਡ ਦਿੱਤਾ। ਸਹੁਰਾ ਪਰਿਵਾਰ ਤਾਂ ਗੁਰੂ ਘਰ ਨੂੰ ਮੰਨਣ ਵਾਲੇ ਸਨ। ਉਹ ਭੈਣ ਜੀ ਦੱਸਦੇ, ਕਹਿੰਦੇ ਮੇਰੀ ਜਠਾਣੀ ਰੋਜ਼ ਸਵੇਰੇ ਸ਼ਾਮ ਗੁਰੂ ਘਰੇ ਜਾਂਦੀ, ਕਹਿੰਦੇ ਮੈਂ ਵੀ ਉਹਨਾਂ ਦੇ ਨਾਲ ਗੁਰੂ ਘਰੇ ਜਾਣਾ ਸ਼ੁਰੂ ਕਰ ਦਿੱਤਾ, ਜਾ ਕੇ ਸੇਵਾ ਕਰਨੀ। ਕਹਿੰਦੇ ਕਹਿੰਦੇ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਜਦੋਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕੀਤਾ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸੋਝੀ ਆਉਣੀ ਸ਼ੁਰੂ ਹੋ ਗਈ। ਗੁਰੂ ਦਾ ਗਿਆਨ ਅਤੇ ਗੁਰੂ ਦਾ ਧਿਆਨ ਸਾਡੇ ਲਈ ਕਿੰਨਾ ਜ਼ਰੂਰੀ ਹੈ, ਇਹ ਵੀ ਸਮਝ ਵਿੱਚ ਆ ਗਈ। ਕਹਿੰਦੇ ਫਿਰ ਰੋਜ਼ ਨੇਮ ਬਣਾ ਲਿਆ ਕਿ ਅੰਮ੍ਰਿਤ ਵੇਲੇ ਉੱਠਣਾ ਏ, ਗੁਰੂ ਘਰ ਜਾ ਕੇ ਸੇਵਾ ਕਰਨੀ ਆ ਅਤੇ ਘਰ ਆ ਕੇ ਗੁਰਬਾਣੀ ਦਾ ਪਾਠ ਕਰਨਾ ਏ। ਫਿਰ ਕਹਿੰਦੇ ਇਸ ਤਰ੍ਹਾਂ ਹੀ ਨੇਮ ਚੱਲਦਾ ਗਿਆ। ਹੌਲੀ ਹੌਲੀ ਸਤਿਗੁਰ ਸੱਚੇ ਪਾਤਸ਼ਾਹ ਨੇ ਹੋਰ ਤਰਸ ਕੀਤਾ ਤਾਂ ਗੁਰੂ ਵਾਲੇ ਬਣਾ ਲਿਆ, ਅੰਮ੍ਰਿਤ ਦੀ ਦਾਤ ਬਖਸ਼ ਦਿੱਤੀ। ਸੋ ਇਸ ਤਰ੍ਹਾਂ ਉਹ ਭੈਣ ਜੀ ਨੇ ਦੱਸਿਆ ਕਿ ਮੇਰੀ ਸ਼ੁਰੂਆਤ ਉਸ ਸ਼ਬਦ ਜਾਪ ਤੋਂ ਹੋਈ, ਇੱਕ ਸ਼ਬਦ ਜਾਪ ਤੋਂ, ਜਿਸ ਵੇਲੇ ਮੈਨੂੰ ਗੁਰੂ ਬਾਰੇ, ਗੁਰਬਾਣੀ ਬਾਰੇ ਕੋਈ ਗਿਆਨ ਹੀ ਨਹੀਂ ਸੀ। ਪਰ ਕਹਿੰਦੇ ਉਹ ਸ਼ਬਦ ਜਾਪ ਕਰਨ ਦੇ ਨਾਲ ਜ਼ਿੰਦਗੀ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਦਲਾਅ ਆਉਂਦਾ ਗਿਆ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਘਰ ਵਿੱਚ ਕਿਸੇ ਚੀਜ਼ ਦੀ ਕਮੀ ਵੀ ਨਹੀਂ ਰਹੀ ਅਤੇ ਗੁਰੂ ਨੇ ਤਰਸ ਕਰਕੇ ਆਪਣੇ ਵੀ ਬਣਾ ਲਿਆ, ਗੁਰੂ ਵਾਲੇ ਬਣਾ ਲਿਆ, ਅੰਮ੍ਰਿਤ ਦੀ ਦਾਤ ਬਖਸ਼ ਦਿੱਤੀ, ਅੰਮ੍ਰਿਤ ਵੇਲਾ ਬਖਸ਼ ਦਿੱਤਾ, ਅੰਮ੍ਰਿਤ ਵੇਲੇ ਦਾ ਨਾਮ ਬਖਸ਼। ਸੋ ਇਹ ਆਪ ਬੀਤੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਹੈ ਕਿ ਕਈ ਵਾਰ ਕਈ ਭੈਣ ਭਰਾ ਕਹਿ ਦਿੰਦੇ ਆ ਕਿ ਅਸੀਂ ਕਿਹੜਾ ਪਾਠ ਕਰੀਏ, ਕਿਹੜੇ ਸ਼ਬਦ ਦਾ ਜਾਪ ਕਰੀਏ। ਤਾਂ ਦੇਖੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸਾਰੀ ਹੀ ਬਾਣੀ ਬੜੀ ਪਵਿੱਤਰ ਆ, ਬੜੀ ਮਹਾਨ ਆ, ਬਰਾਬਰ ਤਾਕਤਵਰ ਆ। ਕਿਸੇ ਇੱਕ ਸ਼ਬਦ ਦਾ ਵੀ ਲੜ ਆਪਾਂ ਪੂਰੇ ਭਰੋਸੇ ਦੇ ਨਾਲ ਫੜ ਲਈਏ, ਭਾਵ ਕਿ ਕੋਈ ਇੱਕ ਸ਼ਬਦ ਵੀ ਆਪਾਂ ਰੋਜ਼ ਦਾ ਭਰੋਸੇ ਦੇ ਨਾਲ ਜਾਪ ਕਰਨਾ ਸ਼ੁਰੂ ਕਰ ਦਈਏ ਤਾਂ ਵੀ ਸਾਡੇ ਉੱਤੇ ਬੇਅੰਤ ਕਿਰਪਾ ਹੁੰਦੀ ਆ। ਤਾਂ ਜਿਹੜੇ ਭੈਣ ਭਰਾ ਅਜੇ ਗੁਰੂ ਵਾਲੇ ਨਹੀਂ ਬਣੇ, ਗੁਰਬਾਣੀ ਦਾ ਪਾਠ ਨਹੀਂ ਕਰਦੇ, ਉਹ ਘੱਟੋ ਘੱਟ ਇੱਕ ਸ਼ਬਦ ਜਾਪ ਤੋਂ ਹੀ ਸ਼ੁਰੂਆਤ ਕਰ ਲਓ, ਮੂਲ ਮੰਤਰ ਜੀ ਦੇ ਜਾਪ ਤੋਂ ਸ਼ੁਰੂਆਤ ਕਰ ਲਓ, ਕਿਉਂਕਿ ਮੂਲ ਮੰਤਰ ਜੀ ਦਾ ਜਾਪ ਮੁੱਢ ਆ। ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਮੂਲ ਮੰਤਰ ਜੀ ਦੇ ਜਾਪ ਤੋਂ ਸ਼ੁਰੂਆਤ ਕਰ ਲਓ। ਪਰ ਜਦੋਂ ਵੀ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ ਜਾਂ ਕਿਸੇ ਵੀ ਸ਼ਬਦ ਦਾ ਜਾਪ ਕਰਨਾ ਹੈ, ਕੋਈ ਵੀ ਗੁਰਬਾਣੀ ਦਾ ਪਾਠ ਕਰਨਾ ਹੈ, ਤਾਂ ਸਾਡੇ ਮਨ ਵਿੱਚ ਆਪਣੇ ਗੁਰੂ ਪ੍ਰਤੀ ਭਰੋਸਾ ਪੂਰਾ ਹੋਵੇ, ਸ਼ਰਧਾ ਪੂਰੀ ਹੋਵੇ। ਜਦੋਂ ਆਪਾਂ ਪਿਆਰ ਵਿੱਚ ਭਿੱਜ ਕੇ ਗੁਰਬਾਣੀ ਦਾ ਪਾਠ ਕਰਦੇ ਹਾਂ, ਗੁਰੂ ਨੂੰ ਯਾਦ ਕਰਦੇ ਹਾਂ, ਤਾਂ ਗੁਰੂ ਸਾਹਿਬ ਜੀ ਆਪੇ ਹੀ ਕਿਰਪਾ ਕਰਦੇ ਨੇ, ਬਿਨਾਂ ਬੋਲਿਆ ਬਿਨਾਂ ਮੰਗਿਆ ਹੀ ਸਾਨੂੰ ਬਹੁਤ ਕੁਝ ਦੇ ਦਿੰਦੇ ਨੇ। ਜਿਸ ਚੀਜ਼ ਦੀ ਕਲਪਨਾ ਵੀ ਨਾ ਕੀਤੀ ਹੋਵੇ, ਉਹ ਵੀ ਚੀਜ਼ ਸਤਿਗੁਰ ਸੱਚੇ ਪਾਤਸ਼ਾਹ ਝੋਲੀ ਦੇ ਵਿੱਚ ਪਾ ਦਿੰਦੇ ਨੇ। ਤਾਂ ਗੁਰੂ ਸਾਹਿਬ ਜੀ ਨੂੰ ਪਿਆਰ ਭਰੋਸੇ ਦੇ ਨਾਲ ਯਾਦ ਕਰਨਾ ਹੈ, ਸ਼ਰਧਾ ਦੇ ਨਾਲ ਯਾਦ ਕਰਨਾ ਹੈ, ਕਿਸੇ ਵੀ ਤਰੀਕੇ ਦੇ ਨਾਲ ਯਾਦ ਕਰ ਲਈਏ। ਕਈ ਭੈਣ ਭਰਾ ਕਹਿ ਦਿੰਦੇ ਨੇ ਘਰ ਦੇ ਵਿੱਚ ਗਰੀਬੀ ਬਹੁਤ ਆ, ਦੁੱਖ ਕਲੇਸ਼ ਬੜੇ ਨੇ, ਤਾਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰੋ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ ਬੈਠ ਜਾਓ, ਗੁਰੂ ਨੂੰ ਯਾਦ ਕਰਨਾ ਸ਼ੁਰੂ ਕਰ ਦਿਓ। ਜੋ ਵੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਨੇ ਆਪਣੇ ਗੁਰੂ ਦੇ ਨਾਲ ਸਾਂਝੀਆਂ ਕਰੋ। ਗੁਰੂ ਸਾਹਿਬ ਜੀ ਤਰਸ ਦੇ ਘਰ ਦੇ ਵਿੱਚ ਆ ਗਏ ਤਾਂ ਇੱਕ ਪਲ ਨਹੀਂ ਲੱਗਣਾ, ਜ਼ਿੰਦਗੀ ਦੀਆਂ ਜੋ ਦੁੱਖ ਤਕਲੀਫਾਂ ਨੇ, ਕਸ਼ਟ ਨੇ, ਕਲੇਸ਼ ਨੇ, ਸਭ ਮਿਟ ਜਾਣਗੇ। ਕਿਉਂਕਿ ਜਿੱਥੇ ਗੁਰੂ ਦਾ ਗਿਆਨ ਆ, ਜਿੱਥੇ ਗੁਰਬਾਣੀ ਦਾ ਪਾਠ ਆ, ਉੱਥੇ ਦੁੱਖ ਦਲਿੱਦਰ ਕਲੇਸ਼ ਦੀ ਕੋਈ ਥਾਂ ਨਹੀਂ ਆ, ਉੱਥੇ ਸਾਰੇ ਕਲੇਸ਼ ਮਿਟ ਜਾਂਦੇ ਨੇ। ਤਾਂ ਇਸ ਕਰਕੇ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ। ਗੁਰਬਾਣੀ ਦਾ ਪਾਠ ਬੜੇ ਧਿਆਨ ਨਾਲ, ਪਿਆਰ ਨਾਲ ਕਰਨਾ ਹੈ, ਸ਼ਰਧਾ ਨਾਲ ਕਰਨਾ ਹੈ, ਸਮਝ ਸਮਝ ਕੇ ਕਰਨਾ ਹੈ, ਤਾਂ ਦੇਖਣਾ ਜ਼ਿੰਦਗੀ ਆਪਣੇ ਆਪ ਬਦਲਦੀ ਜਾਵੇਗੀ। ਜਿਹੜੇ ਜ਼ਿਆਦਾ ਗੁਰਬਾਣੀ ਦਾ ਪਾਠ ਨਹੀਂ ਕਰ ਸਕਦੇ, ਉਹ ਸ਼ੁਰੂਆਤ ਵਾਹਿਗੁਰੂ ਸ਼ਬਦ ਤੋਂ ਕਰ ਲਓ, ਮੂਲ ਮੰਤਰ ਜੀ ਦੇ ਜਾਪ ਤੋਂ ਕਰ ਲਓ। ਰੋਜ਼ ਸਵੇਰੇ ਉੱਠ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਲਾਓ, ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਕਰੀ ਨਾ ਮੁਹਤਾਜ। ਇਸ ਤਰ੍ਹਾਂ ਰੋਜ਼ ਅਰਦਾਸ ਬੇਨਤੀ ਲਾਉਣੀ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਕਿਰਪਾ ਕਰੋ, ਤਰਸ ਕਰੋ, ਤਰਸ ਕਰਕੇ ਸਾਨੂੰ ਆਪਣੇ ਬਣਾ ਲਓ। ਜਿਸ ਦਿਨ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਮਿਹਰ ਭਰੀ ਨਜ਼ਰ ਸਾਡੇ ਉੱਤੇ ਕਰ ਦਿੱਤੀ, ਜ਼ਿੰਦਗੀ ਆਪਣੇ ਆਪ ਬਦਲ ਜਾਣੀ ਆ। ਆਪੇ ਹੀ ਸਤਿਗੁਰ ਸੱਚੇ ਪਾਤਸ਼ਾਹ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਰੀਆਂ ਸੇਵਾਵਾਂ ਕਰਵਾ ਲੈਣੀਆਂ ਨੇ। ਅੰਮ੍ਰਿਤ ਵੇਲੇ ਵੀ ਉਠਾ ਲੈਣਗੇ, ਗੁਰਬਾਣੀ ਦਾ ਪਾਠ ਵੀ ਕਰਵਾ ਲੈਣਗੇ, ਸੇਵਾ ਵੀ ਕਰਵਾ ਲੈਣਗੇ। ਬਸ ਗੁਰੂ ਦੇ ਅੱਗੇ ਅਰਦਾਸ ਬੇਨਤੀ ਲਾ ਦੇਣੀ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਤੋਂ ਬਿਨਾਂ ਹੋਰ ਕਿਸੇ ਨੇ ਤਰਸ ਨਹੀਂ ਕਰਨਾ, ਤੁਸੀਂ ਤਰਸ ਕਰੋ, ਤੁਸੀਂ ਕਿਰਪਾ ਕਰੋ। ਤਾਂ ਇੱਕ ਵਾਰ ਤੋਂ ਫੇਰ ਕਹਿ ਦਈਏ ਵੀ ਸ਼ਬਦ ਜਾਪ ਜਿਹੜਾ ਮਰਜ਼ੀ ਕਰ ਲਓ, ਗੁਰੂ ਸਾਹਿਬ ਜੀ ਦੀ ਗੁਰਬਾਣੀ ਬਰਾਬਰ ਤਾਕਤਵਰ ਆ, ਬਰਾਬਰ ਪਾਵਰਫੁੱਲ ਆ, ਪਰ ਜੋ ਵੀ ਸ਼ਬਦ ਜਾਪ ਕਰਨਾ ਹੈ ਭਰੋਸੇ ਦੇ ਨਾਲ, ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਕਰਨਾ ਹੈ। ਸ਼ੁਰੂਆਤ ਮੂਲ ਮੰਤਰ ਜੀ ਦੇ ਜਾਪ ਤੋਂ ਕਰ ਲਓ, ਵਾਹਿਗੁਰੂ ਮੰਤਰ ਤੋਂ ਕਰ ਲਓ। ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਨੇ।